ਗੈਸ, ਤੇਜ਼ਾਬ, ਧਰਨ ਤੇ ਕੌਡੀ, ਇਹਨਾਂ ਦਾ ਪੱਕਾ ਇਲਾਜ ਹੈ ਇਹ। ਇਹ ਪਹਿਲਾਂ ਵੀ ਮੈਂ ਇੱਕ ਵੀਡੀਓ ਪਾ ਚੁੱਕਿਆ ਤੇ ਆਹ ਵੀਡੀਓ ਰਾਹੀਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਹੈ ਵੀ ਇਹਨਾਂ ਬਿਮਾਰੀਆਂ ਦਾ ਇਹ ਪੱਕਾ ਇਲਾਜ ਹੈ। ਇਹ ਭੈਣ ਭਾਈ ਉਹ ਨਾ ਕਰਨ ਜਿਹੜੇ ਥੋੜ੍ਹੇ ਜਿਹੇ ਵੱਧ ਉਮਰ ਦੇ ਹੈ ਜਾਂ ਉਹਨਾਂ ਨੂੰ ਸਟਿਫਨੈਸ ਹੈ, ਇਹ ਯੋਗਾ ਉਹ ਨਾ ਕਰਨ। ਆਓ ਤੁਹਾਨੂੰ ਇੱਕ ਬਹੁਤ ਟੌਪ ਕਲਾਸ ਦੁਬਾਰਾ ਫੇਰ ਤੁਹਾਨੂੰ ਦੱਸਣ ਲੱਗੇ ਹਾਂ। ਆਓ ਕਿਵੇਂ ਕਰਨਾ ਇਹ ਦੱਸੋ। 3 ਕੁ ਮਿੰਟ ਲਾਉਣੇ ਆ ਇਹ, ਹਾਂ, 2.5-3 ਮਿੰਟ ਆ। ਇਹ ਆਸਨ ਦੇ ਵਿੱਚ ਆਉਣਾ ਹੈ ਤਾਂ ਤੁਹਾਡੀ ਧਰਨ, ਕੌਡੀ, ਗੈਸ, ਤੇਜ਼ਾਬ, ਛੂ ਮੰਤਰ। ਇਸੇ ਤਰ੍ਹਾਂ ਤੁਸੀਂ ਕਰੋ, ਤੰਦਰੁਸਤੀ ਪਾਓ। ਡੇਲੀ ਮਾਰਨਿੰਗ ਵਾਕ ਕਰਕੇ, ਵਾਰਮ ਅਪ ਹੋ ਕੇ, ਉਦੋਂ ਬਾਅਦ ਇਹ ਯੋਗਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।